ਇਹ ਤਾਂ ਜਿਹਨੂੰ ਇੰਟਰੋਡਕਸ਼ਨ ਦੀ ਜਰੂਰਤ ਨਹੀਂ ਹੈ ਔਰ ਜਿਹੜਾ ਪੰਜਾਬ ਪੰਜਾਬੀਅਤ ਵਾਸਤੇ ਲਗਾਤਾਰ ਜੱਤੋਂ ਰਿਲੀਜੀਅਸ ਅਫੇਅਰਸ ਚ ਆਏ ਫਿਰ ਪੋਲੀਟੀਕਲ ਫੇਸ ਚ ਆਏ ਆਵਾਜ਼ بلند ਕਰਦੇ ਆ ਰਹੇ ਨੇ ਅੱਜਕੱਲ ਸਾਡੀ ਤੇ ਦਿੱਲੀ ਦੀ ਸਰਕਾਰ ਉੱਥੇ ਕੈਬਨਿਟ ਮਿੰਿਸਟਰ ਨੇ ਸਰਦਾਰ ਮਨਜੀਤ ਸਿੰਘ ਸਿਰਸਾ ਜੀ ਆਦੀ ਪੱਤਰਕਾਰ ਮਿਲਲੀ ਵਿਸ਼ੇਸ਼ ਔਰ ਤੇ ਉਹਨਾਂ ਨੇ ਉਹਨਾਂ ਦੇ ਕੇ ਅਨੁਸਾਰ ਅਸੀਂ ਬੁਲਾਈ ਹੈ ਔਰ ਨਾਲ ਬੈਠੇ ਨੇ ਸਰਦਾਰ ਪਰਮਿੰਦਰ ਸਿੰਘ ਭਰਾ ਜੀ ਆਪ ਜਿਹੜਾ ਸਾਡੇ ਭਾਜਪਾ ਪਾਰਟੀ ਦੇ ਪੰਜਾਬ ਤੇ ਜਿਹੜਾ ਹੈਗੇ ਆ ਸੁਭਾ ਜਨਰ ਸਕੱਤਰ ਨੇ ਕਿ ਮੈਂ ਹੁਣ ਬਿਨਾਂ ਦੇਰੀ ਦੇ ਬੇਨਤੀ ਕਰੂੰਗਾ ਸਿਰਸਾ ਸਾਹਿਬ ਜੀ ਨੂੰ ਕਿ ਆਪ ਜੀ ਨਾਲ ਗੱਲ ਸ਼ੇਅਰ ਕਰਨ ਬਹੁਤ ਬਹੁਤ ਧੰਨਵਾਦ ਜੀ ਕੋਈ ਨਾਲ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਦਿੱਲੀ ਅੰਦਰ ਜਦੋਂ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਬਣੀ ਆ ਨਿਰੰਤਰ ਸਾਡੀ ਮੁੱਖ ਮੰਤਰੀ ਲਗਾਤਾਰ ਦਿੱਲੀ ਚ ਐਸੇ ਕੰਮ ਕਰ ਰਹੇ ਨੇ ਜੋ 10 ਸਾਲ ਦਿੱਲੀ ਨੂੰ ਬਰਬਾਦ ਕਰਕੇ ਜਿਹੜੀ ਪਾਰਟੀ ਅੱਜਕੱਲ ਤੁਹਾਡੇ ਇੱਥੇ ਪਹੁੰਚੀ ਆ ਜਿਸ ਨੇ ਜਿਸ ਨੇ ਦੋਹਾਂ ਹੱਥਾਂ ਨਾਲ ਲੁੱਟ ਕੇ ਔਰ ਦਿੱਲੀ ਨੂੰ ਬਰਬਾਦ ਕੀਤਾ ਉਸ ਨੂੰ ਠੀਕ ਕਰਨ ਦਾ ਕੰਮ ਕਰ ਰਹੀ ਹੈ ਕੱਲ ਇੱਕ ਕੈਬਨਿਟ ਬੈਠਕ ਅੰਦਰ ਬਹੁਤ ਇਤਿਹਾਸਿਕ ਫੈਸਲਾ ਲਿਆ ਗਿਆ ਜਿਹੜਾ ਖਾਸ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਜੋ ਕਿ ਨਵੰਬਰ 2025 ਆ ਰਿਹਾ ਹੈ ਦਿੱਲੀ ਦੀ ਮਾਨਯੋਗ ਰੇਖਾ ਗੁਪਤਾ ਜੀ ਦੀ ਸਰਕਾਰ ਨੇ ਫੈਸਲਾ ਲਿਆ ਕੱਲ ਦੀ ਕੈਬਨਿਟ ਅੰਦਰ ਕਿ ਇਸ ਦਿਨ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਦਿੱਲੀ ਦੀ ਸਰਕਾਰ ਇਤਿਹਾਸਿਕ ਤੌਰ ਤੇ ਪਹਿਲੀ ਵਾਰ ਮਨਾਉਣ ਦਾ ਕੰਮ ਕਰੇਗੀ ਇਸ ਤੋਂ ਪਹਿਲੀਆਂ ਸਰਕਾਰਾਂ ਨੇ ਕਦੇ ਦਿੱਲੀ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਦੀ ਸ਼ਹਾਦਤ ਹੀ ਦਿੱਲੀ ਚ ਹੋਈ ਸੀ ਉਹਨਾਂ ਦੇ ਦਿਨ ਨੂੰ ਹਮੇਸ਼ਾ ਣਗੋਲਿਆ ਲੇਕਿਨ ਇਹ ਦਿੱਲੀ ਦੀ ਸਰਕਾਰ ਜੋ ਰੇਖਾ ਗੁਪਤਾ ਜੀ ਦੀ ਭਾਤੇ ਜਨਤਾ ਪਾਰਟੀ ਸਰਕਾਰ ਆ ਇਸ ਦਿਹਾੜੇ ਨੂੰ ਲਾਲ ਕਿਲੇ ਦੇ ਉੱਤੇ ਦੋੜ ਦਿਨ ਦਾ ਸਵਾਗਤ ਕਰਕੇ ਮਨਾਉਣਾ ਕਰੋਗੇ ਜਿੱਥੇ ਲਾਲ ਕਿਲੇ ਦੇ ਉੱਤੇ ਲਾਈਟ ਐਂਡ ਸਾਊਂਡ ਸ਼ੋਅ ਉਹਨਾਂ ਦੇ ਇਤਿਹਾਸ ਦੀ ਜਾਣਕਾਰੀ ਧਾਰਮਿਕ ਤੌਰ ਤੇ ਪ੍ਰੋਗਰਾਮ ਦਿੱਲੀ ਸੇ ਗੁਰਦਰਾ ਮੈਨੇਜਮੈਂਟ ਕਮੇਟੀ ਦੇ ਸਹਿਯੋਗ ਦੇ ਨਾਲ ਉੱਥੇ ਹੀ ਸਾਲ ਪਰਦੇ ਪ੍ਰੋਗਰਾਮ ਦਿੱਲੀ ਦੇ ਸਕੂਲ ਇੰਸਟੀਚੂਸ਼ਨਸ ਅੰਦਰ ਕਾਲਜਿਸ ਅੰਦਰ ਹਰ ਤਰ੍ਹਾਂ ਦੇ ਐਜੂਕੇਸ਼ਨ ਫੋਰਮ ਉਤੇ ਪਲੇਟਫਾਰਮਸ ਮੇ ਕੁਰਤੇ ਇੱਕ ਬਾਦਰਜੀ ਦੀ ਮਹਾਨ ਲਾਸਾਨੀ ਸ਼ਹਾਦਤ ਦੀ ਜਾਣਕਾਰੀ ਦਿੱਤੀ ਜੋਗੀ ਇਸ ਦੇ ਨਾਲ ਹੀ ਸਾਡੇ 350 ਸਾਲਾ ਜਦੋਂ ਅਸੀਂ ਮਨਾ ਰਹੇ ਹਾਂ ਦਿੱਲੀ ਯੂਨੀਵਰਸਿਟੀ ਵੱਲੋਂ ਵੀ ਇੱਕ ਬਹੁਤ ਵੱਡਾ ਕਦਮ ਚੁੱਕਿਆ ਗਿਆ ਹੈ ਦਿੱਲੀ ਯੂਨੀਵਰਸਿਟੀ ਨੇ ਇੱਕ ਕੋਰਸ ਇੰਟਰੋਡਿਊਸ ਕੀਤਾ ਹੈ ਜੋ ਕਿ ਸਿੱਖ ਸ਼ਹਾਦਤ ਸਿੱਖ ਸ਼ਹਾਦਤ ਉੱਤੇ ਗੁਰੂ ਸਾਹਿਬਾਨਾਂ ਦੀ ਸ਼ਹਾਦਤ ਉੱਤੇ 1500 ਈਸਵੀ ਤੋਂ ਲੈ ਕੇ ਕਿਸ ਤਰੀਕੇ ਗੁਰੂ ਸਾਹਿਬਾਨਾਂ ਦੀਆਂ ਮਹਾਨ ਸ਼ਾਹਤਾਂ ਹੋਈਆਂ ਕਿਸ ਤਰੀਕੇ ਸਿੱਖ ਧਰਮ ਨਿਕਲਿਆ 코로나 ਵਿਪਰੀਤ ਸਥਿਤੀਆਂ ਦੇ ਬਾਵਜੂਦ ਗੁਰੂ ਸਾਹਿਬ ਨੇ ਆਪਣੇ ਅਡੋਲ ਹੋ ਕੇ ਕਿਤਨਾ ਫੈਸਲੇ ਲਏ ਇਹ ਸਾਰਿਆਂ ਦੇ ਉੱਤੇ ਦੇਸ਼ ਦੇ ਅੰਦਰ ਪਹਿਲੀ ਪਹਿਲਾਂ ਤੋਂ ਹੀ ਇਹ ਹੋਣਾ ਚਾਹੀਦਾ ਸੀ ਪਰ ਮੈਨੂੰ ਇਸ ਗੱਲ ਨੂੰ ਦੱਸਦਿਆਂ ਬੜੀ ਤਸੱਲੀ ਹੋ ਰਹੀ ਆ ਕਿ ਦਿੱਲੀ ਯੂਨੀਵਰਸਿਟੀ ਨੇ ਇਹ ਪਹਿਲਾ ਕੋਰਸ ਇੰਟਰੋਡਿਊਸ ਕੀਤਾ ਹੈ ਹੁਣ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਹੋਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਹੋਵੇ ਸਹਿਬਜ਼ਾਦਿਆਂ ਦੇ ਇਤਿਹਾਸ ਦੀ ਜਾਣਕਾਰੀ ਹੋਵੇ ਜਿੱਤਰਾ ਭਾਰਤ ਦੀ ਸਰਕਾਰ ਨੇ ਇੱਕ ਰਾਸ਼ਟਰੀ ਦਿਵਸ ਮਨਾਇਆ ਹੈ ਸਹਿਬਜ਼ਾਦਿਆਂ ਦੀ ਇਸਲਾਮੀ ਸ਼ਹਾਦਤ ਨੂੰ ਸਮਰਪਿਤ ਇਹ ਸਾਰੀਆਂ ਜਾਣਕਾਰੀਆਂ ਹੁਣ ਦਿੱਲੀ ਯੂਨੀਵਰਸਿਟੀ ਦੇ ਅੰਦਰ ਇੱਕ ਕੋਰਸ ਦੇ ਰਾਈ ਬੱਚੇ ਇੱਤੇ ਕੋਰਸ ਕਰਨਗੇ ਮੈਂ ਉਮੀਦ ਕਰਦਾ ਕਿ ਇਸ ਤੋਂ ਸੇਧ ਲੈ ਕੇ ਜਿੱਥੇ ਬਾਕੀ ਦੇਸ਼ ਦੀਆਂ ਯੂਨੀਵਰਸਿਟੀ ਐਸਾ ਕੰਮ ਕਰਨਗੀਆਂ ਮੈਨੂੰ ਖਾਸ ਤੌਰ ਤੇ ਉਮੀਦ ਆ ਯਕੀਨ ਆ ਕੀ ਪੰਜਾਬ ਦੀ ਸਰਕਾਰ ਪੰਜਾਬ ਦੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਔਰ ਪੰਜਾਬ ਦੀਆਂ ਸਰਕਾਰੀ ਯੂਨੀਵਰਸਿਟੀਆਂ ਜ਼ਰੂਰ ਇਸ ਦੇ ਉੱਤੇ ਚਿੰਤਾ ਕਰਨਗੀਆਂ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਸੇ ਤਰੀਕੇ ਦਾ ਕੋਰਸ ਇਸੇ ਵੀ ਇੰਟਰੋਡਿਊਸ ਕਰਨਗੇ ਜੋ ਗੁਰੂ ਨਾਨਕ ਦੇਵ ਪਾਸ਼ਾ ਜੀ ਤੋਂ ਲੈ ਕੇ 10ਵੇਂ ਪਾਸ਼ਾ ਤੱਕ ਦਾ ਇਤਿਹਾਸ ਜਿੱਥੇ ਯੂਨੀਵਰਸਿਟੀ ਦੇ ਮਾਧਿਅਮ ਤੋਂ ਕੋਰਸ ਦੇ ਰਾਹੀਂ ਮ ਤੋਂ ਦੇਖੋ ਯੂਨੀਵਰਸਿਟੀ ਦੇ ਬੱਚਿਆਂ ਨੂੰ ਪਤਾ ਲੱਗੇਗਾ ਉਹ ਖੁਦ ਉਹਦੇ ਤੇ ਹੀ ਜਦੋਂ ਆਪਣੀ এডਿਕੇਸ਼ਨ ਲੈਣਗੇ ਫਿਰ ਉਹ ਪ੍ਰੋਫੈਸਰ ਬਣਨਗੇ ਜਾਂ ਸਰਵਿਸਿਸ ਜਾਣਗੇ ਤੂੰ ਸੋਚ ਕੇ ਦੇਖੋ ਕਿ ਕਿੰਨਾ ਇਹ ਵੱਡਾ ਇੰਪੈਕਟ ਰਹੇਗਾ ਨਾਲ ਹੀ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜਿੱਦਾ 350 ਸਾਲਾ ਸ਼ਹੀਦੀਪੁਰ ਮਨਾ ਰਹੇ ਹਾਂ ਦਿੱਲੀ ਦੇ ਅੰਦਰ ਉਹਨਾਂ ਦੇ ਵਾਸਤੇ ਇੱਕ ਮਿਆਵਾਕੀ ਜੰਗਲ ਵੀ ਸਟੈਬਲਿਸ਼ ਕੀਤਾ ਜਾਏਗਾ ਗੁਰੂ ਤੇਗ ਬਹਾਦਰ ਜੀ ਦੇ ਵਾਸਤੇ ਜੋਨਟੀ ਪਿੰਡ ਜੈਨਪੁਰ ਪਿੰਡ ਚ ਜੈਨਪੁਰ ਪਿੰਡ ਜੋ ਕਿ ਨਜ਼ਰਗੜ ਚਾ ਉਥੇ ਇੱਕ ਮਿਆਵਾਕੀ ਜੰਗਲ ਫੋਰੈਸਟ ਤਿਆਰ ਕੀਤਾ ਜਾ ਰਿਹਾ ਹੈ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਕੀਤਾ ਜਾਊਗਾ ਮੈਂ ਮੰਨਦਾ ਕਿ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਵੱਡੀ ਰਕੀਰ ਖਿੱਚੀ ਸੀ ਗੁਰੂ ਸਾਹਿਬਾਨਾਂ ਦੇ ਇਤਿਹਾਸ ਨੂੰ ਦੁਨੀਆ ਤੱਕ ਪਹੁੰਚਾਉਣ ਦੀ ਇਹ ਪਿਛਲੇ 12 11 12 ਸਾਲਾਂ ਚ ਹੋ ਰਿਹਾ ਹੈ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਮਨਾਣਾ ਹੋਵੇ ਤਾਂ ਪੂਰੀ ਦੁਨੀਆ ਚ ਮਨਾਇਆ ਗਿਆ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੇ ਲਾਲਾਂ ਦੇ ਉੱਤੇ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਦੀ ਮਹਾਨ ਲਾਸਾਨੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਪੂਰੇ ਦੇਸ਼ ਦੇ ਅੰਦਰ ਇੱਕ ਰਾਸ਼ਟਰੀ ਦਿਵਸ ਦੇ ਰੂਪ ਚ ਮਨਾਇਆ ਗਿਆ ਇਹ ਦਿਹਾੜੇ ਜੋ ਮਨਾਏ ਜਾ ਰਹੇ ਨੇ ਇਹ ਭਾਜਪਾ ਦੀ ਸਰਕਾਰ ਆਉਣ ਤੋਂ ਬਾਅਦ ਮੋਦੀ ਜੀ ਦੇ ਵਿਜਨ ਦਾ ਮਨਾਏ ਜਾ ਰਹੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ 350 ਸਾਲ ਹੋਣ ਮਨਾਵਾਂਗੇ ਲੇਕਿਨ ਇਸ ਤੋਂ 2022 ਦੇ ਅੰਦਰ ਇਸ ਦੀ ਸ਼ੁਰੂਆਤ ਵੀ ਮੋਦੀ ਜੀ ਨੇ ਕੀਤੀ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਦਿਹਾੜਾ ਲਾਲ ਕਿਲੇ ਤੇ ਪਹਿਲੀ ਵਾਰ ਮਨਾਇਆ ਸੀ ਉਹ ਵੀ ਮੋਦੀ ਜੀ ਨੇ ਹੀ ਮਨਾਇਆ ਸੀ ਕਮੇਟੀ ਤੇ ਸਰਕਾਰ ਦਾ ਧੰਨਵਾਦ ਕਰਦਾ ਇਸ ਤਰ੍ਹਾਂ ਦਾ ਇੱਕ ਯੂਨੀਕ ਕੋਰਸ ਇੰਟਰੋਡਿਊਸ ਕਰਨ ਵਾਸਤੇ ਉੱਥੇ ਹੀ ਆਪਣੀ ਮੁੱਖ ਮੰਤਰੀ ਜਿਨ੍ਹਾਂ ਨੇ ਕੱਲ ਕੈਬਨਿਟ 'ਚ ਇਹ ਇਤਿਹਾਸਿਕ ਫੈਸਲਾ ਲਿਆ ਉਹਨਾਂ ਦਾ ਵੀ ਧੰਨਵਾਦ ਕਰਦਾ। ਹੋਰ ਜੀ ਦੋਸਤੋ ਤੁਹਾਡਾ ਕੋਈ ਇਸ਼ੂ ਤਾਂ ਸਾਡਾ ਸੀਗਾ। ਭਾਈ ਦਿੱਲੀ ਦੀ ਸਰਕਾਰ ਦਾ ਤਾਂ ਜ਼ਿਕਰ ਕਰਨਾ। ਨਗਰ ਦੀ ਸਰਕਾਰ ਬਾਰੇ ਕੀ ਜਾਨਾ? ਨਮਕ ਵੀ ਸੈਕਟਰੀ ਹੁਣ ਜਾ ਰਹੇ ਆ। ਵੱਡੇ ਮੁੱਦੇ ਸੈਕਟਰੀ 'ਚ ਜਾ ਰਹੇ ਹਨ। ਉਹਨਾਂ ਕੀ ਜਾਨਾ ਕਿ ਦਿੱਲੀ ਦੇ ਲਟੋਰੇ ਲੁਟੇਰੇ ਜਿਹੜੇ ਪਹੌੜੇ ਸੀਗੇ ਉਹ ਪੰਜਾਬ 'ਚ ਆ ਗਏ। ਮੈਂ ਹੈਰਾਨ ਹੋਇਆ ਜਿਹਨੂੰ ਮੈਂ ਜਾਣ ਦੇਖ ਰਿਹਾ ਸੀਗਾ ਬੇਅਦਬੀਆਂ ਤੇ ਪਹਿਲਾ ਕਾਂਗਰਸ ਨੇ ਸਿਆਸਤ ਕੀਤੀ ਹੁਣ ਬੇਅਦਬੀਆਂ ਤੇ ਆਮ ਆਦਮੀ ਪਾਰਟੀ ਇਹਨਾਂ ਦੀ ਸਰਕਾਰ ਹੀ ਤਿੰਨ ਮੁੱਦਿਆਂ ਤੇ ਆਈ ਸੀ ਕਹਿੰਦੇ ਸੀ ਬੇਅਦਬੀਆਂ ਵਾਲਿਆਂ ਤੇ ਇਨਸਾਫ ਦੇਵਾਂਗੇ ਉਹਨਾਂ ਨੂੰ ਜੇਲਾ ਚ ਫੜ ਕੇ ਪਾਵਾਂਗੇ ਨਸ਼ਾ ਤਸਕਰ ਜੇਲਾ ਚ ਹੋਣਗੇ ਪੰਜਾਬ ਦਾ ਕਰਜ਼ਾ ਮਾਫ ਕਰ ਦੇਵਾਂਗੇ ਔਰ ਭੈਣਾਂ ਦੀਆਂ ਖਾਤਿਆਂ ਚ ਹਜ਼ਾਰ ਹਜ਼ਾਰ ਰੁਪਏ ਪਾਵਾਂਗੇ ਚਾਰੇ ਇਸ ਤੋਂ ਵੱਡੇ ਇਤਿਹਾਸ ਦੇ ਅੰਦਰ ਗਿਨੀਸ ਵਰਲਡ ਬੁੱਕ ਆਫ ਰਿਕਾਰਡ 'ਚ ਅਗਰ ਫਰਾਡ ਦਾ ਨਾਮ ਲਿਖਣਾ ਹੋਵੇ ਤੇ ਸਭ ਤੋਂ ਉੱਤੇ ਕੇਜਰੀਵਾਲ ਜੀ ਦਾ ਦੂਜੇ ਨੰਬਰ ਤੇ ਮਨੀਸ਼ ਸੋਧਿਆ ਜਰ ਲਿਖਿਆ ਜਾਊਗਾ ਕਿਤਨਾ ਸੂਬੇਦਰ ਸੂਬੇ ਜਿਤਰੋਂ ਬੰਟੀ ਬਬਲੀ ਲੁੱਟਣ ਨਿਕਲੇ ਸੀ ਸੂਬੇਦਰ ਸੂਬੇ ਉਹੀ ਫਰਾਡ ਝੂਠ ਬੋਲ ਕੇ ਲੁੱਟਦੇ ਆ ਰਹੇ ਨੇ ਬੇਅਦਬੀਆਂ ਦੀ ਮੈਂ ਗੱਲ ਕਰਨਾ ਚਾਹੁੰਦਾ ਉਹਨਾਂ ਦਾ ਜਿਹੜੇ ਪੋਸਟਰ ਬॉय ਸੀਗੇ ਜਦੋਂ ਉਹਨਾਂ ਨੇ ਕੁਵਰ ਵਿਜੇ ਪ੍ਰਤਾਪ ਜੀ ਨਹੀਂ ਵਿਧਾਨ ਸਭਾ ਚ ਇਸ ਗੱਲ ਤੇ ਬੋਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਟਾਈਮ ਤੇ ਦੇਣਾ ਛਡੋਂ ਤੇ ਪਾਰਟੀ ਚੋਂ ਵੀ ਕੱਢ ਦਿੱਤਾ ਬੇਅਦਬੀਆਂ ਲਈ ਅਗਰ ਕਾਨੂੰਨ ਬਣਾਉਣਾ ਸੀ 3.5 ਸਾਲ ਹੋ ਗਏ ਤੁਸੀਂ ਅਜੇ ਤੱਕ ਕਿਸੇ ਨੂੰ ਬੇਅਦਬੀ ਵਾਲ ਨੂੰ ਫੜ ਕੇ ਅੰਦਰ ਹੀ ਨਹੀਂ ਦਿੱਤਾ ਤੁਸੀਂ ਤਾਂ ਰੋਜ਼ ਕਹਿੰਦੇ ਸੀਗੇ ਕਿ ਬੇਅਦਬੀਆਂ ਕਰਨ ਵਾਲੇ ਵੱਡੇ ਮਗਰਮੱਛਾਂ ਦਾ ਸਾਨੂੰ ਪਤਾ ਹੈ ਕੇਜਰੀਵਾਲ ਜੀ ਭੋਰੇ ਜੇ ਬਣ ਕੇ ਕਹਿੰਦੇ ਸੀਗੇ ਹਮ ਬੇਅਦਬੀ ਕਰਨੇ ਵਾਲੋਂ ਕੋ ਜੇਲ੍ਹੋਂ ਮੇਂ ਬੰਦ ਕਰੇਂਗੇ ਉਹ ਕਿੱਥੇ ਚਲੇ ਗਏ ਹੁਣ ਕਹ ਰਹੇ ਕਾਨੂੰਨ ਬਣਾਉਣਾ ਹੈ ਸਾਢੇ 3 ਸਾਲ ਤੱਕ ਕਿਹਾ ਤੁਸੀਂ ਬੇਦਬੀਆਂ ਦੇਤੇ ਰੋਕ ਲਾਉਣ ਨੂੰ ناکਾਮ ਰਹੇ ਦਾ ਮਤਲਬ ਤੁਸੀਂ ਮੰਨਦੇ ਪਏ ਜੇ ਕਿ ਸਾਢੇ 3 ਸਾਲ ਦੀ ਤੁਹਾਡੀ ناکਾਮੀਆਂ ਤੁਸੀਂ ਨੂੰ ਐਡਮਿਟ ਕਰਦੇ ਪਏ ਜੇ ਔਰ ਜਿਹੜੀਆਂ ਬੇਦਬੀਆਂ ਸਾਢੇ 3 ਸਾਲ ਚ ਹੋਈਆਂ ਤੁਹਾਡੇ ਰਾਜ ਦੌਰਾਨ ਹੋਈਆਂ ਇਹਦਾ ਮਤਲਬ ਤੁਸੀਂ ਪਹਿਲਾਂ ਤੋਂ ਤੈਅ ਕੀਤਾ ਸੀਗਾ ਕਿ ਤੁਸੀਂ ਉੱਤੇ ਕੋਈ ਕਾਰਵਾਈ ਨਹੀਂ ਕਰੋਗੇ ਹੁਣ ਤੁਸੀਂ ਮੁੱਦੇ ਬਦਲਣ ਦੀ ਕੋਸ਼ਿਸ਼ ਕਰਦੇ ਪਏ ਜੇ ਮੁੱਦੇ ਬਦਲ ਰਹੇ ਜੀ ਸਾਢੇ 8000 ਕਰੋੜ ਦਾ ਲੋਨ ਲੈ ਲਿਆ 4 ਲੱਖ ਕਰੋੜ ਦੇ ਕਰਜ਼ੇ ਥੱਲੇ ਆ ਗਿਆ ਪੰਜਾਬ 4 ਲੱਖ ਕਰੋੜ ਦੇ ਆਪਾਂ ਗੱਲ ਕਰਦੇ ਪਏ ਹੁਣੇ 100 ਕਰੋੜ ਰੁਪਏ ਕਰਜ਼ਾ ਚੜ ਗਿਆ ਸਾਡੇ ਗੱਲ ਕਰਨ ਦੇ ਕਾਰਨ ਚ ਹਰ ਰੋਜ਼ 100 ਕਰੋੜ ਰੁਪਏ ਕਰਜ਼ਾ ਚੜਦਾ ਪਿਆ ਹੈ ਪੰਜਾਬ ਤੇ ਹਰ ਰੋਜ਼ 100 ਕਰੋੜ ਰੁਪਏ ਔਰ 8.5 ਹਜ਼ਾਰ ਕਰੋੜ ਹੋਣ ਲਿਆ 3 ਮਹੀਨਿਆਂ ਵਾਸਤੇ ਅਗਲੇ 3 ਮਹੀਨਿਆਂ ਚ ਫੇਰ 9 ਕਰੋੜ ਦਾ 9000 ਕਰੋੜ ਦੇਣਗੇ ਇਹ ਤੇ ਮਹੀਨੇ ਦਰ ਮਹੀਨੇ ਕਰਜ਼ਾ ਚੁੱਕਣ ਵਾਲੀ ਪਾਰਟੀ ਬਣ ਗਈ ਆ ਇਹ ਆਮ ਆਦਮੀ ਪਾਰਟੀ ਨਹੀਂ ਕਰਜ਼ਾ ਚੁੱਕ ਪਾਰਟੀ ਆ ਔਰ ਹੁਣ ਕਹਿ ਰਿਹਾ ਜਦੋਂ ਪੰਜਾਬ ਦਾ ਲਾਉਂਡ ਆਰਡਰ ਇਹਨਾਂ ਵਿਗੜ ਗਿਆ। ਐਕਸਟਰਸ਼ਨ ਇੰਨੀ ਹੋ ਰਹੀ ਆ। ਸੁਰੱਖਿਆ ਪੁਲਿਸ ਦੀ ਸਾਰੀ ਕੇਜਰੀਵਾਲ ਜੀ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਬਚਾਉਣ ਤੇ ਲੱਗੀ ਆ। ਮਨੀਸ਼ ਸੁਸੋਧਿਆ ਜੀ ਨੂੰ 100 ਗਨਮੈਨ ਦੇ ਦਿੱਤੇ ਨੇ। ਸਤਿੰਦਰ ਜੈਨ ਜੀ ਕੋਲ 250 ਗਨਮੈਨ ਨੇ। ਨਾਇਰ ਕੋਲ 130 ਗਨਮੈਨ ਨੇ। ਉਹ ਬੇਬ ਬਿਪਲ ਪੀਏ ਕੀ ਹੈ ਬੇਬ ਬੇਬਵ ਬੇਬਬ ਕੋ ਇਹ ਇੱਕ ਤਾਂ ਪੰਜਾਬ ਦੇ ਨਾਮ ਹੀ ਨਹੀਂ ਆ ਕੇ بڑا ਔਖਾ ਨਾਮ ਲੈਣਾ। ਉਹਦੇ ਕੋਲ 150 ਪੀਏ ਨੇ। ਇਹ 150 ਗਨਮੈਨ ਨੇ। ਸਾਬਨੇ ਲਗਜ਼ਰੀਅਸ ਘਰ ਬਣਾ ਲਏ ਨੇ ਮਨੀਸ਼ ਸੁਸੋਦੀਆ ਜੀ ਸੁਣਿਆ 39 ਸੈਕਟਰ ਕੋਠੀ ਲੈ ਲਈ ਆ ਸਤਿੰਦਰ ਜੈਨ ਜੀ ਨੇ ਨਾਲ ਵਾਲੀ ਲੈ ਲਈ ਆ ਮਨੀਆ ਆਪਣੇ ਨੇ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦੇ ਘਰ ਚ ਰਹ ਰਹੇ ਨੇ ਉੱਥੇ ਹੀ ਉਹਨਾਂ ਦੇ ਨਾਇਰ ਪੀ ਰਹੇ ਨੇ ਹੁਣ ਜਦੋਂ ਬੇਦਬੀਆਂ ਤੋਂ ਇਹ ਬਦਲਣ ਦਾ ਲੋਕਾਂ ਦੀਆਂ ਜੋ ਡਿਸਕੰਟੈਂਟ ਦਾ ਜੋ ਲੋਕਾਂ ਦੇ ਮਨ ਦੇ ਅੰਦਰ ਰੋਸ ਆ ਉਸ ਨੂੰ ਆਮ ਆਦਮੀ ਪਾਰਟੀ ਬਦਲਣ ਦੀ ਕੋਸ਼ਿਸ਼ ਕਰਦੀ ਪਈ ਆ ਬਹਾਨੇ ਲੱਭ ਲੱਭ ਕੇ ਇਧਰ ਉਧਰ ਕਰਦੀ ਆ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਅਮੋਗੇ ਦੇ ਅੰਦਰ ਅਨਲਜੀਤ ਕੰਬੋਜ 1 ਕਰੋੜ ਰੁਪਏ ਫਰौती ਮੰਗੀ ਉਹ ਵਿਚਾਰਾ ਦਰਖਾਸਤਾਂ ਲੈ ਕੇ ਕੋਟਚਰੀ ਭੱਜਿਆ ਫਿਰਦਾ ਏ ਪੁਲਿਸ ਨੂੰ ਕਹਿ ਰਿਹਾ ਮੈਨੂੰ ਸੁਰੱਖਿਆ ਦੇ ਦਿਓ ਉਹ ਕਹਿੰਦੇ ਅਸੀਂ ਸਾਰੀ ਸੁਰੱਖਿਆ ਜਿਹੜੀ ਆ ਕੇਜਰੀਵਾਲ ਜੀ ਨੂੰ ਦੇ ਦਿੱਤੀ ਆ ਤੈਨੂੰ ਗਨਮੈਨ ਨਹੀਂ ਦੇ ਸਕਦੇ ਦੱਸੋ ਕੇਜਰੀਵਾਲ ਜੀ ਨੂੰ ਸੁਰੱਖਿਆ ਦੇਣੀ ਕਿੰਨੀ ਜ਼ਰੂਰੀ ਸੀ ਉਹਨੇ ਫੇਰ ਦਰਖਾਸਤ ਲਾਈ ਉਹਨੂੰ ਦੋ ਤਿੰਨ ਲੈਣ ਲਈ ਇੱਕ ਆਦਮੀ ਦਿੱਤਾ ਫਿਰ ਕਹਿੰਦੇ ਮਨੀਸ਼ ਸੁਸੋਧਿਆ ਜੀ ਆ ਗਏ ਨੇ ਪੰਜਾਬ ਤੋਂ ਉਹਨਾਂ ਨੂੰ ਸੁਰੱਖਿਆ ਦੇਣੀ ਪੈ ਰਹੀ ਤੈਨੂੰ ਸੁਰੱਖਿਆ ਟਾੜਤੀ ਉਹਦੀ ਫੇਰ। ਕੀ ਮਨੀਸ਼ ਸੁਸੋਧਿਆ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ ਜਾਂ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ? ਤੁਸੀਂ ਦੇਖਿਆ ਬਹੋਰ ਦੇ ਅੰਦਰ ਕਿਤਨਾ ਵਰਮਾ ਜੀ ਦਾ ਕਤਲਕਾਰ ਦਿੱਤਾ ਗਿਆ। ਇਹ ਸਾਰੇ ਮੁੱਦਿਆਂ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਇਹ ਕਹਿਣਾ ਚਾਹੁੰਦਾ ਹਾਂ ਆਮ ਆਦਮੀ ਪਾਰਟੀ ਦੇ ਰਾਜ ਜਿਹੜੀਆਂ ਬਦਬੀਆਂ ਹੋਈਆਂ ਨੇ ਉਹਨਾਂ ਦਾ ਹਿਸਾਬ ਅੱਜ ਲੋਕ ਮੰਗਦੇ ਨੇ 3.5 ਸਾਲ ਬਾਅਦ ਤੁਹਾਨੂੰ ਸੁੱਤੇ ਉੱਥੇ ਜੇ ਕਿੱਥੇ ਸੀਗੇ 3.5 ਸਾਲ ਤੱਕ ਭਗਵੰਤ ਮਾਨ ਜੀ ਤੁਸੀਂ ਕਿੱਥੇ ਸੀਗੇ ਮਨੀਸ਼ ਸੋਸੋਧਿਆ ਜੀ ਨੂੰ ਸੁਪਰ ਮੁੱਖ ਮੰਤਰੀ ਬਣਾ ਰੱਖਿਆ ਹੈ ਔਰ ਅਨਗਰਾਉਂਡ ਕਿੰਗ ਜਿਹੜੇ ਨੇ ਅਰਵਿੰਦ ਕੇਜਰੀਵਾਲ ਇਹ ਸਿਰਫ ਔਰ ਸਿਰਫ ਨਟੰਕੀ ਔਰ ਡਰਾਮੇ ਬਾਜ਼ੀਆਂ ਨੇ ਮੁੱਦੇ ਬਦਲਣ ਦੇ ਤਰੀਕੇ ਸ੍ਰੀ ਸਾਹਿਬ 2018 ਵਿੱਚ ਪੰਜਾਬ ਵਿਧਾਨ ਸਭਾ ਨੇ ਕਾਨੂੰਨ ਪਾਸ ਕੀਤਾ ਸੀ ਅਸੀਂ ਬੀਅਗਿਆ ਪਰ ਉਹ ਪਿਛਲੇ 7 ਸਾਲਾਂ ਤੋਂ ਰਾਸ਼ਟਰਪਤੀ ਸਾਹਿਬ ਦੇ ਕੋਲ ਪਿਆ ਰਿਹਾ ਕੋਸ਼ਿਸ਼ ਕਰੋਗੇ ਕਿ ਜੇਕਰ ਇਸ ਵਾਰ ਕਾਨੂੰਨ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਜਾਣਾ ਚਾਹੀਦਾ ਸੀਗਾ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੇ ਵਾਸਤੇ ਤੇ ਹਰ ਗੱਲ ਕਰਨੀ ਆਉਂਦੀ ਆ ਜੇ ਸਿਕਿਉਰਟੀ ਲੈਣੀ ਹੋਵੇ ਤੇ ਉਹ ਤੇ ਲੈ ਕੇ ਦੇਣੀ ਆਉਂਦੀ ਅਰਵਿੰਦ ਕੇਜਰੀਵਾਲ ਜੀ ਨੂੰ ਪਰ ਜੇ ਕੋਈ ਕਾਨੂੰਨ ਕੇਂਦਰ ਦੀ ਸਰਕਾਰ ਕੋਲ ਪੈਂਡਿੰਗ ਸੀਗਾ ਜਾਂ ਰਾਸ਼ਟਰਪਤੀ ਜੀ ਕੋਲ ਤੇ ਭਗਵੰਤ ਮਾਨ ਜੀ ਜਾ ਕੇ ਰਾਸ਼ਟਰਪਤੀ ਜੀ ਨੂੰ ਮਿਲ ਕੇ ਦੱਸ ਦੇ ਇਹਦੇ ਵਿੱਚ ਕਿੰਡੀ ਗੱਲ ਸੀਗੀ ਆਪਣੇ ਕੰਮਾਂ ਵਾਸਤੇ ਤੁਹਾਨੂੰ ਰੋਜ਼ ਮਿਲਣਾ ਆਉਂਦਾ ਏ ਇਲੈਕਸ਼ਨ ਕਮਿਸ਼ਨ ਦੇ ਵੀ ਘਰ ਪਹੁੰਚ ਜਾਂਦੇ ਜੇ ਰਾਸ਼ਟਰਪਤੀ ਜੀ ਨੂੰ ਪਹੁੰਚ ਜਾਂਦੇ ਜੇ ਤੇ ਪੰਜਾਬ ਦੇ ਕੰਮਾਂ ਵਾਸਤੇ ਕਿਉਂ ਤਕਲੀਫ ਹੋ ਰਹੀ ਸੀ ਕਿਉਂ ਨਹੀਂ ਜਾ ਕੇ ਗੱਲ ਕੀਤੀ ਬਹਾਨੇ ਲੱਭਦੇ ਪਏ ਨੇ ਬਹਾਨੇ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਇਆ ਪਾਰੇ ਇਸ ਕਰਕੇ ਬਹਾਨੇ ਲੱਭਦੇ ਸਰ ਓਵਰਏ ਜੋ ਵਾਹਨ ਦੇ ਦਿੱ ਕਿਆ ਸਟੈਂਡਿਕ ਕਿੱਥੇ ਜਾਂਦਾ ਹੈ ਇਹ ਦੋ ਵਾਰੀ ਫਲਪਰਾਂ ਵੀ ਬੰਦ ਕਰਾਂ ਹਾਂ ਫਲੀਪ ਫਲॉप ਵਾਰ-ਵਾਰ ਹੋ ਰਿਹਾ ਹੈ ਕਿੰਨੇ ਫਲੀਪ ਫਲॉप ਹੋ ਰਿਹਾ ਪਹਿਲੇ ਦਾ ਤਾਂ ਕਿ ਜੋ ਹੈ ਨਹੀਂ ਨਹੀਂ ਫਲੀਪ ਫਲॉप ਕੌਣ ਕਰ ਰਿਹਾ ਹੈ ਨਹੀਂ ਨਹੀਂ ਪਤਾ ਨਹੀਂ ਕੀ ਉਸ ਕੋਲ ਡਿਫੀਨਸ਼ਨ ਹੈ ਮਤਲਬ ਉਹ ਕਿੱ ਲਈ ਦੁਕਾਨ ਕਰ ਰਿਹਾ ਜਿਹੜੇ ਬੇਈਮਾਨ ਤੁਹਾਡੇ ਇੱਥੇ ਆਏ ਨੇ ਇਹ ਸਾਰੀਆਂ ਬਿਮਾਰੀਆਂ ਉੱਤੇ ਦੇ ਕੇ ਗਏ ਨੇ ਤੁਹਾਡੇ ਕੋਲ ਵੀ ਸਾਰੀਆਂ ਆ ਜਾਣਗੀਆਂ ਜਿਨੂੰ ਠੰਡ ਲੱਗਦੀ ਆ ਨਾ ਤੇਰਾ ਪਹਿਲਵਾਨ ਹੁੰਦਾ ਉਹਨਾਂ ਨੂੰ ਥੋੜੇ ਦਿਨਾਂ ਬਾਅਦ ਲੱਗਦੀ ਲੱਗਦੀ ਸਭ ਨੂੰ ਆ ਇਹ ਜੋ ਲੁਟੇਰੇ ਉਥੋਂ ਆਏ ਨੇ ਨਾ ਸਭ ਕੋਈ ਤੁਹਾਡੇ ਇੱਥੇ ਵੀ ਇਹੀ ਕਰਾ ਦੇਣਾ ਥੋੜੇ ਦਿਨਾਂ ਵਿੱਚ ਦੇਖਿਓ ਜੀ ਸਰਕਾਰੋਂ ਤਾਂ ਤੁਹਾਡੀ ਸਰਕਾਰ ਆ ਕਿਹਾ ਜਾ ਰਿਹਾ ਕਿ ਨਵੰਬਰ ਚ ਬੰਦ ਹੋ ਜਾਣਗੀਆਂ ਸਰਕਾਰ ਦਾ ਆਰਡਰ ਨਹੀਂ ਸੁਪਰੀਮ ਸੁਪਰੀਮ ਕੋਰਟ ਦਾ ਆਰਡਰ ਆ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਅੰਦਰ ਇਸ ਨੂੰ ਲਾਗੂ ਕੀਤਾ ਸੀਗਾ 80000 ਗੱਡੀਆਂ ਬੜਾ ਇੰਪੋਰਟੈਂਟ ਆ ਨੋਟ ਕਰ ਲਿਓ ਜੀ 80000 ਗੱਡੀਆਂ ਨੂੰ ਐਂਡ ਆਫ ਲਾਈਫ ਕਰਕੇ ਖਤਮ ਕਰ ਦਿੱਤਾ ਗਿਆ ਔਰ ਜਦੋਂ ਮੈਂ ਜਾ ਕੇ ਸਾਰੀ ਇਹਦੀ ਜਾਣਕਾਰੀ ਲਈ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਦਿੱਲੀ ਅੰਦਰ ਅਜੇ ਤੱਕ ਇੱਕ ਵੀ ਜੋ ਰਜਿਸਟਰਡ ਸਕ੍ਰੈਪ ਯੂਨਿਟ ਆਇਆ ਇੱਕ ਵੀ ਨਹੀਂ ਲੱਗਾ ਦਿੱਲੀ ਅਜੇ ਤੱਕ ਉਹ 80000 ਗੱਡੀਆਂ ਕਿਨੂੰ ਦੇ ਦਿੱਤੀ ਆਮ ਆਦਮੀ ਪਾਰਟੀ ਨੇ ਇਹਨਾਂ ਨੇ ਡੀਲਰਾਂ ਤੋਂ ਪੈਸੇ ਲਏ ਸੀਗੇ ਕਾਰ ਕੰਪਨੀਆਂ ਤੋਂ ਪੈਸੇ ਲਏ ਸੀਗੇ ਕਿ ਅਸੀਂ ਤੁਰੰਤ ਕਾਰਵਾਈ ਕਰਕੇ ਪੁਰਾਣੀਆਂ ਗੱਡੀਆਂ ਹਟਾਵਾਂਗੇ ਨਵੀਆਂ ਵਿਕਣਗੀਆਂ ਔਰ ਉਹਦੇ ਚੱਲਦੇ ਨਾਲ ਦਿੱਲੀ ਅੰਦਰ ਕੈਮਰਾ ਵੀ ਲਗਾ ਦਿੱਤੇ ਕਿਸੇ ਕੋਰਟ ਨੇ ਉਹਨੂੰ ਕੈਮਰਾ ਲਗਾਉਣ ਨੂੰ ਨਹੀਂ ਕਿਹਾ ਸੀ ਮੈਂ ਤੁਹਾਨੂੰ ਜਨਤਕ ਤੌਰ ਤੇ ਔਨ ਟੀਵੀ ਕਹਿ ਰਿਹਾ ਇਹ ਗੱਲ ਇਹਨਾਂ ਨੂੰ ਕਿਸੇ ਨੇ ਕਿਹਾ ਨਹੀਂ ਸੀਗਾ ਇਹਨਾਂ ਨੇ ਖੁਦ ਕੈਮਰੇ ਲਗਾ ਕੇ ਦੱਸਿਆ ਕਿ ਅਸੀਂ ਕੈਮਰੇ ਲਗਾ ਕੇ ਹੁਣ ਗੱਡੀਆਂ ਫੜਿਆ ਕਰਾਂਗੇ ਇਹਦਾ ਪਰਪਸ ਕੀ ਸੀਗਾ ਅੱਛੀਆਂ ਖਾਸੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਮਰਸੀਡੀਜ਼ ਵਰਗੀਆਂ ਬੀ ਐਮ ਡਬਲਿਊ ਦੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਜਿਹੜੀਆਂ ਸੀਗੀਆਂ ਇਹਨਾਂ ਨੇ ਆਪਣੇ ਡੀਲਰਾਂ ਦੇ ਰਾਹੀਂ ਚੁਕਵਾ ਚੁਕਾ ਕੇ ਉਹਨਾਂ ਨੂੰ 20-20 ਪੰਜਾਬ 50000 ਰੁਪਏ ਮਿਲਿਆ ਕੌਣ ਲਿਆ ਗਿਆ ਗੱਡੀ ਅਜੇ ਤੱਕ ਪਤਾ ਨਹੀਂ ਕਿਉਂਕਿ ਕੋਈ ਵੀ ਰਜਿਸਟਰਡ ਸਕ੍ਰੈਪ ਉਥੇ ਯੂਨਿਟ ਨਹੀਂ ਹੈਗਾ ਦਿੱਲੀ ਅੰਦਰ ਮੈਂ ਪੁੱਛਣਾ ਚਾਹੁੰਦਾ ਅਰਵਿੰਦ ਕੇ ਜੀਵਾਲ ਜੀ ਜਵਾਬ ਦਿਓ 80000 ਗੱਡ ਅਸੀਂ ਲਿਖਿਆ ਸੀ ਸੀਯੂਕੇਐਮ ਨੂੰ ਕਿ ਸਸੀਆਂ ਇਹ ਜੇ ਲਾਗੂ ਕਰਨ ਦੀ ਸਥਿਤੀ 'ਚ ਨਹੀਂ ਹੈਗੇ ਸੀਯੂਕੇਐਮ ਨੇ 6 ਮਹੀਨਾ ਸਾਨੂੰ ਟਾਈਮ ਦਿੱਤਾ ਹੈ ਇੱਕ ਨਵੰਬਰ 2025 ਤੱਕ ਦਾ ਅਸੀਂ ਧੰਨਵਾਦ ਕਰਦੇ ਹਾਂ ਇਸੇ ਦੌਰਾਨ ਅਸੀਂ ਆਪਣੀ ਬਾਕੀ ਰੀਗਰ ਰੈਮੈਡੀਜ਼ ਵੀ ਐਕਸਪਲੋਰ ਕਰਾਂਗੇ ਦੇਖੋ ਉਹ ਤੇ ਦਿਨ ਦਾ ਇਲਾਜ ਹੁੰਦਾ ਸੀ ਔਰ ਤੇ ਕਿਸੇ ਦਾ ਹੁੰਦਾ ਨਹੀਂ ਸੀ ਤੇ ਇਹ ਸਾਰੇ ਪਕੌੜੇ ਤੇ ਪੰਜਾਬ 'ਚ ਆ ਗਏ ਦੇਖੋ ਦਿੱਲੀ ਦੇਸ਼ ਦੀ ਰਾਜਧਾਨੀ ਮੈਂ ਦੱਸਣਾ ਚਾਹੁੰਨਾ ਹੈ ਸੜਕਾਂ ਦੇ ਉੱਤੇ ਆਪਣੀ ਫੋਟੋ ਲਗਾਉਣ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੇ ਉੱਥੇ ਟੈਂਪਰੇਰੀ ਸ਼ੈਲਟਰ ਜਿਹੜੇ ਹੁੰਦੇ ਨੇ ਪੋਟਾ ਕੈਬਿਨ ਪੋਟਾ ਕੈਬਿਨ ਸੜਕਾਂ ਤੇ ਲਾ ਕੇ ਰੱਖੇ ਪੋਟਾ ਕੈਬਿਨ ਉਹਦੇ ਚ ਜਾਨਵਰਾਂ ਦਾ ਇਲਾਜ ਨਾ ਹੋਵੇ ਨੂੰ ਕਹਿੰਦੇ ਬੰਦਿਆਂ ਨੂੰ ਇਲਾਜ ਕਰੋ ਜ ਜਨੂੰ ਆਤੀਸ਼ੀ ਜੀ ਤੋਂ ਪੁੱਛਿਆ ਗਿਆ ਇੱਕ ਪ੍ਰੈਸ ਵਾਲੇ ਵੱਲੋਂ ਕਿ ਤੁਸੀਂ ਕਦੀ ਇਹਨਾਂ ਚ ਇਲਾਜ ਕਰਾਇਆ ਹੈ ਕਹਿੰਦੇ ਫ੍ਰੈਂਕਲੀ ਮੈਂ ਉਹਨਾਂ ਦਾ ਵਰਡ ਦੱਸ ਰਿਹਾ ਹਾਂ ਫ੍ਰੈਂਕਲੀ ਦੇਖੋ ਮੈਂ ਤਾਂ ਕਦੇ ਉਹਨਾਂ ਮੇਂ ਗਈ ਨਹੀਂ ਫ੍ਰੈਂਕਲੀ ਇਹ ਆਪਣੀ ਅੰਦਰਲੀ ਸੋਚ ਆ ਮੈਂ ਪੁੱਛਦਾ ਜਿਹੜੇ ਮਹਿਲਾ ਕਲੀਨਿਕ ਅਰਵਿੰਦ ਕੇਜਰੀਵਾਲ ਜੀ ਨੇ ਇਲਾਜ ਕਰਾਇਆ ਮਨੀਸ਼ ਸੁਸੋਦੀਆ ਦਾ ਇਲਾਜ ਹੋਇਆ ਸਤਿੰਦਰ ਜੈਨ ਜੀ ਨੇ ਇਲਾਜ ਕਰਾਇਆ ਖੁਦ ਤੇ ਅਪੋਲੋ ਹਸਪੀਟਲ ਜਾ ਕੇ ਦਾਖਲ ਹੁੰਦੇ ਨੇ ਤੇ ਮੋਦੀ ਜੀ ਦੀ ਇਹ ਸੋਚ ਆ ਕਿ ਜੇ ਅਰਵਿੰਦ ਕੇਜਰੀਵਾਲ ਜੀ ਅਪੋਲੋ ਚ ਜਾ ਕੇ ਇਲਾਜ ਕਰਾਉਣਗੇ ਮਨੀਸ਼ ਸੁਸੋਦੀਆ ਜੀ ਕਰਾਉਣਗੇ ਸਤਿੰਦਰ ਜੈਨ ਜੀ ਕਰਾਉਣਗੇ ਕਿ ਕਿਹੜਾ ਦਿੱਲੀ ਦੇ ਆਮ ਸਧਾਰਨ ਲੋਕ ਨਹੀਂ ਕਰਾ ਸਕਦੇ ਉਹ ਵੀ ਕਰਾ ਸਕਦੇ ਨੇ ਇਸ ਕਰਕੇ 10 ਲੱਖ ਰੁਪਏ ਨੂੰ ਦਿੱਤਾ ਜਾਂਦਾ ਏ ਭਾਵੇਂ ਪ੍ਰਾਈਵੇਟ ਹਸਪਤਲ ਚ ਇਲਾਜ ਕਰਾਉਣ ਭਾਵੇਂ ਸਰਕਾਰੀ ਚ ਕਰਾਉਣ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦੇ ਦੇ ਅੰਦਰ ਦਿੱਤਾ ਜਾਂਦਾ ਏ ਇਹ ਇਹਨਾਂ ਦਾ ਫਰਾਡ ਮਾਡਲ ਸੀਗਾ ਇਸੇ ਤਰ੍ਹਾਂ ਆ ਕੇ ਇਹਨਾਂ ਨੇ ਹਰ ਗੱਲ ਚ ਲੁੱਟਣ ਦਾ ਕੰਮ ਕਰਦੇ ਨੇ ਲੁੱਟਣਾ ਪਰਪਸ ਸੀਗਾ ਹੈਲਥ ਸਰਵਿਸਿਜ਼ ਔਰ ਉੱਥੇ ਕੀ ਦਿਖਾਇਆ ਗਿਆ ਇੱਕ ਇੱਕ ਦਿਨ ਦੇ ਅੰਦਰ ਸੁਣ ਕੇ ਰਹਾਣ ਹੋ ਜੋਗੇ ਇੱਕ ਇੱਕ ਆਦਮੀ ਨੇ ਡਾਕਟਰ ਨੇ 5-500 ਪੇਸ਼ੈਂਟ ਦਾ ਚੈੱਕਅਪ ਦਿਖਾਇਆ ਜਦੋਂ ਕਿ ਹਰ ਸੈਕਿੰਡ ਵੀ ਚੈੱਕ ਅਪ ਕਰੇ ਤਾਂ ਵੀ 500 ਪੇਸ਼ੰਟ ਨੂੰ ਨਹੀਂ ਚੈੱਕ ਕਰ ਸਕਦਾ ਸੀਗਾ ਬਿੱਲ ਬਣਾ ਕੇ ਇੱਕ ਲੁੱਟਣ ਦਾ ਰਸਤਾ ਬਣਾਇਆ ਸੀ ਨਾ ਅਰੇ ਤਾਂ ਕਹਿੰਦੇ ਅਮਰੀਕਾ ਨੇ ਕਿਉਂ ਨਾ ਸਾਡੇ ਇਸ ਮਾਡਲ ਤੇ ਲੱਗਿਆ ਜਾ ਰਿਹਾ ਨਹੀਂ ਕੱਲ ਹੀ ਕਹ ਕੇ ਨਹੀਂ ਇਹ ਤੇ ਜਿਹੜਾ ਹੁਣ ਬਣਿਆ ਏ ਰਾਸ਼ਟਰੀ ਪਤਾ ਨਹੀਂ ਤੁਹਾਨੂੰ ਉਹ ਵੀ ਇਹਨਾਂ ਉੱਪਰ ਲੈ ਕੇ ਗਿਆ ਸੀ ਨਾ ਸਾਰੀ ਸਕੀਮਾਂ ਜਦੋਂ ਜੇਲ੍ਹ ਸੀਗਾ ਧਿਆੜ ਉਦੋਂ ਜੇਲ੍ਹ ਚੋਂ ਫਿਰ ਆਦਾਨ ਪ੍ਰਦਾਨ ਕਰਦੇ ਸੀ ਨਾ ਉੱਥੇ ਅੰਦਰ ਖਾਤੇ ਫਿਰ ਕਿਉਂਕਿ ਸੇਫ ਸੀ ਨਾ ਜੇਲ੍ਹ ਅੰਦਰ ਗੱਲਬਾਤ ਕਰਨੀ ਤੇ ਇਹ ਜਿਹੜਾ ਹੁਣ ਰਾਸ਼ਟਰਪਤੀ ਇਹ ਤੋਂ ਵੀ ਇਹਨਾਂ ਨਹੀਂ ਗੱਲਬਾਤ ਕਰਕੇ ਲਈ ਸੀ। ਸ਼ਾਇਦ ਤੁਹਾਨੂੰ ਨਹੀਂ ਪਤਾ। ਇਹ ਜੋ ਗੱਡੀਆਂ ਵਾਲਾ ਮਾਮਲਾ ਹੈ ਇਸ ਤੇ ਪੂਰੇ ਦੇਸ਼ ਦੀ ਨਜ਼ਰ ਹੈ ਕਿ ਦਿੱਲੀ ਕਿਵੇਂ ਲਾਗੂ ਪੜਦਾ ਹੈ। ਤਾਂ ਆਪਨੇ karenge ਅਗਲੀ ਗੱਲ ਮੈਂ ਦੱਸਣਾ ਚਾਹੁੰਨਾ ਹੈ। ਇਹ ਜੋ ਅੱਜ ਪੰਜਾਬ ਦੇ ਲੋਕਾਂ ਨੂੰ ਮੈਂ ਜਰੂਰ ਬੇਨਤੀ ਕਰਨਾ ਚਾਹੁੰਦਾ। ਜੋ ਅੱਜ ਸੈਸ਼ਨ ਰਾਉਂਡ ਦੀ ਕੱਲ ਗੱਲ ਕੀਤੀ ਗਈ ਆ ਇਹ ਡਿਵਰਜਨ ਦਿੱਲੀ ਦੇ ਵੱਡੇ-ਵੱਡੇ ਬਿਲਡਰਾਂ ਤੋਂ ਪੈਸਾ ਫੜਿਆ ਗਿਆ ਹੈ। बड़े-बड़े-बड़े बिल्डरों ਤੋਂ ਪੈਸਾ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਉਹਨਾਂ ਨੂੰ ਦੇਣ ਦੀ ਗੱਲਬਾਤ ਕੀਤੀ ਗਈ ਆ। ਪੰਜਾਬ ਦੀਆਂ ਮਹਿੰਗੀਆਂ ਜ਼ਮੀਨਾਂ ਨੂੰ ਅਕਵਾਇਰ ਕਰਨ ਵਾਸਤੇ ਨਵੀਂ ਪਾਲਿਸੀ ਬਣਾਈ ਗਈ ਆ। ਔਰ ਜਦੋਂ ਵੀ ਮੈਂ ਦੱਸਣਾ ਚਾਹੁੰਨਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਮੋਡਸ ਅਪਰੰਡਾ ਹੀ ਕਿਹਾ ਹੈ। ਜਦੋਂ ਵੀ ਉਹਨਾਂ ਨੇ ਕੋਈ ਐਸਾ ਕੰਮ ਕਰਨਾ ਹੁੰਦਾ ਪਹਿਲਾਂ ਇਹ ਕਹਿੰਦੇ ਨੇ ਕਿ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਇਸੇ ਤਰ੍ਹਾਂ ਸ਼ਰਾਬ ਬੰਦੀ ਜਦੋਂ ਸ਼ਰਾਬ ਦੀ ਨਰ ਪਾਲਿਸੀ ਲੈਂਦੀ ਹੈ ਕਿ ਅਸੀਂ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਉਹ ਕ੍ਰਾਂਤੀ ਦਾ ਵਰਡ ਜਦੋਂ ਕਹਿ ਦੇਣਾ ਤੇ ਸਮਝ ਲਿਆ ਕਰੋ ਜਏ ਕਿ 100-200 ਕਰੋੜ ਰੁਪਏ ਅਰਵਿੰਦ ਕੇਜਵਾਲ ਜੀ ਦੇ ਘਰ ਆਉਣ ਦਾ ਇੰਤਜ਼ਾਮ ਹੋ ਗਿਆ। ਇਹ ਕ੍ਰਾਂਤੀ ਉਹਨਾਂ ਦਾ ਕੋਡਵਰਡ ਆ ਇਸ ਵਾਸਤੇ। ਜਦੋਂ ਕ੍ਰਾਂਤੀ ਕਹਣ ਫੜਾਫੜ ਕੁਰਸੀਆਂ ਛੱਡ ਕੇ ਖੜੇ ਹੋ ਜਾਇਆ ਕਰੋ ਵੀ ਪੈ ਗਿਆ ਸਿਆਪਾ ਲੈ ਗਿਆ ਹੁਣ ਪੰਜਾਬ ਫਿਰ ਲੁੱਟਿਆ ਜਾਣਾ ਜੇ ਕੋਰਾ। ਇਹ ਜਿਹੜੀ ਕ੍ਰਾਂਤੀ ਜ਼ਮੀਨਾਂ 'ਚ ਲਿਆਂਦੀ ਹੈ ਕੋਈ ਕ੍ਰਾਂਤੀ ਇਹ ਹੀ ਕ੍ਰਾਂਤੀ ਆ। ਪੰਜਾਬ ਤੋਂ ਇਹ ਅੰਦਰ ਦਿੱਲੀ ਤੋਂ ਵੱਡੇ-ਵੱਡੇ ਬਿਲਡਰਾਂ ਤੋਂ ਪੈਸੇ ਲੈ ਗਏ ਨੇ ਜਿਵੇਂ ਸ਼ਰਾਬ ਪਾਲਸੀ ਅੰਦਰ ਸੌਦੇ ਲੋਕਾਂ ਤੋਂ ਬੁਲਾਏ ਗਏ ਸੀਗੇ। ਵੱਡੇ-ਵੱਡੇ ਪ੍ਰਾਪਰਟੀ ਦੇ ਨਾਲ ਡੀਲ ਹੋ ਗਈ ਆ ਬਿਲਡਰਾਂ ਦੇ ਨਾਲ। ਉਹ ਆਉਣਗੇ ਇੱਥੇ ਉਹ ਜ਼ਮੀਨਾਂ ਖਰੀਦਣਗੇ ਹੁਣ ਉਹ ਲਾਇਸੈਂਸ ਲਗਾਉਣਗੇ ਇਹ ਧਮਕੀਆਂ ਦੇਣਗੇ ਤੁਹਾਡੀ ਜ਼ਮੀਨ ਕਿਵਾਇਰ ਕਰਨ ਲੱਗੇ ਆ ਇਸੇ ਡਰਾ ਡਰਾ ਕੇ ਕਿਸਾਨਾਂ ਨੂੰ ਮਜਬੂਰ ਹੋ ਕੇ ਤੇ ਜ਼ਮੀਨਾਂ ਦੇਣੀਆਂ ਪੈਣਗੀਆਂ ਇਹੀ ਕੰਮ ਹੁੱਡਾ ਜੀ ਨੇ ਕੀਤਾ ਸੀਗਾ ਮੌਦੋਂ ਮੁਕਦਮੇ ਦਰਜ ਹੋਏ ਮੈਂ ਅਫਸਰ ਸਹਿਬਾਨਾਂ ਨੂੰ ਕਹਿਣਾ ਚਾਹੁੰਦਾ ਹੈ ਜਿਹੜੇ ਲੋਕ ਪਾਲਿਸੀਆਂ ਬਣਾ ਰਹੇ ਜੇ ਅਸੀਂ ਆ ਜਿਹੜੇ ਤੁਸੀਂ ਪੰਜਾਬ ਦੇ ਗਰੀਬ ਲੋਕਾਂ ਨੂੰ ਲੁੱਟਣ ਦਾ ਕੰਮ ਕਰ ਰਹੇ ਜੇ ਕਿਸਾਨਾਂ ਦੀਆਂ ਜ਼ਮੀਨਾਂ ਖੋਰੇ ਜੋਂ ਉਹਨਾਂ ਤੋਂ ਉਹਨਾਂ ਨੇ ਆਪਣੇ ਬੱਚਿਆਂ ਤੋਂ ਜ਼ਿਆਦੀਆਂ ਜ਼ਮੀਨਾਂ ਉਹਨਾਂ ਨੂੰ ਪਿਆਰੀਆਂ ਨੇ ਔਰ ਤੁਸੀਂ ਕੇਜਰੀਵਾਲ ਜੀ ਦੇ ਦਬਾਅ ਥੱਲੇ ਆ ਕੇ ਉਹਨਾਂ ਦੇ ਬਿਲਡਰਾਂ ਨੂੰ ਜ਼ਮੀਨਾਂ ਦੇਣ ਵਾਸਤੇ ਕਾਨੂੰਨ ਬਣਾ ਰਹੇ ਜੇ ਇਹਦਾ ਤੁਹਾਨੂੰ ਜਵਾਬ ਦੇਣਾ ਪਊਗਾ ਸਰਦਾਰ ਸਾਹਿਬ ਅੱਜ ਬੈਠਕ ਚੱਲ ਰਹੀ ਹੈ ਜਿੰਦਰਾ ਸਾਹਿਬ ਉਹਦਾ ਬਿਲਡਿੰਗ ਦਾ ਇਸ਼ੂ ਬਹੁਤ ਵੱਡਾ ਇਸ਼ੂ ਹੈਗਾ ਤੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਸਰਕਾਰ ਲੈ ਕੇ ਆ ਰਹੀ ਹੈ ਕਿਉਂਕਿ ਤੁਸੀਂ ਸਿੱਖ ਲੀਡਰ ਵੀ ਹੈਗੇ ਹੋ ਰੀਪਰਡਕਟ ਵੀ ਕਰ ਰਹੇ ਸੀਗੇ ਕੀ ਮੰਨਣਾ ਹੈਗਾ ਕਿ ਵਿਜਨੂ ਦਾ ਜਿਹੜਾ ਕਾਨੂੰਨ ਲੈ ਕੇ ਆ ਰਹੀ ਹੈ ਸਫੀਸ਼ੈਂਟ ਨਹੀਂ ਮੈਨੂੰ ਦੇਖੋ ਪਤਾ ਨਹੀਂ ਕੀ ਕਾਨੂੰਨ ਲਿਆ ਰਹੇ ਨੇ ਅੱਛੀ ਗੱਲ ਆ ਕੋਈ ਕਾਨੂੰਨ ਲਿਆ ਰਹੇ ਪਰ ਮੈਂ ਕਰਾਂ ਸਾਢੇ 3 ਸਾਲ ਕਿਉਂ ਨਹੀਂ ਲਿਆ ਜੇ ਕੋ ਕੋਨੂੰ ਹੈਗਾ ਸੀ ਤੇ 3.5 ਸਾਲ ਤੋਂ ਕਿਆ ਬੇਅਦਬੀਆਂ ਦੇ ਉੱਤੇ ਰੋਕ ਨਹੀਂ ਲਗਾਉਣੀ ਚਾਹੀਦੀ ਸੀ ਕਿ ਆ ਜਿਹੜੀਆਂ ਪਹਿਲਾਂ ਬੇਅਦਬੀਆਂ ਹੋੰਦਾਂ ਇਨਸਾਫ ਨਹੀਂ ਮਿਲਣਾ ਚਾਹੀਦਾ ਸੀਗਾ ਮੇਰਾ ਇਹ ਕਹਿਣਾ ਕਿ ਇਹ ਸਿਰਫ ਔਰ ਸਿਰਫ ਜੋ ਡਾਇਵਰਜਨ ਆ ਜੋ ਪੰਜਾਬ ਕਰਜ਼ੇ 'ਚ ਡੁੱਬ ਗਿਆ ਹੈ ਰੋਜ਼ ਕਰਜ਼ੇ ਨੇ ਖਬਰਾਂ ਛਪਰੀਆਂ ਨੇ ਜੋ ਪੰਜਾਬ 'ਚ ਕ੍ਰਾਈਮ ਹੋ ਰਿਹਾ ਹੈ ਜੋ ਕ੍ਰਾਈਮ ਦੀਆਂ ਖਬਰਾਂ ਛਪਰੀਆਂ ਨੇ ਜੋ ਪੰਜਾਬ ਦੀਆਂ ਜ਼ਮੀਨਾਂ ਅਧਿਆਈਆਂ ਜਾ ਰਹੀਆਂ ਨੇ ਜੋ ਉਹਦੀਆਂ ਖਬਰਾਂ ਛਪਰੀਆਂ ਨੇ ਇਹ ਉਹਨਾਂ ਤੋਂ ਸਭ ਕੁਝ ਡਿਵਰਟ ਕਰਨ ਦਾ ਇੱਕ ਤਰੀਕਾ ਨੌਂ ਐਂਡ ਆਰਡਰ ਤੇ ਬੈਸ ਜੀ ਚਾਰਾਂ ਦੇ ਕੋਈ ਨਹੀਂ ਕਰਨੀ ਲਾਅ ਐਂਡ ਆਰਡਰ ਤੇ ਕੋਈ ਬਹਿਸ ਨਹੀਂ ਕਰਨਗੇ ਮੈਂ ਤੇ ਵੀ ਮੰਗ ਕਰੂੰਗਾ ਪੰਜਾਬ ਨੂੰ ਪਹਿਲਾ ਕ੍ਰਿਮਿਨਲ ਨੂੰ ਨਹੀਂ ਰੋਕ ਪਾਰੇ ਫਿਰ ਮਾਮਾ ਦੇ ਪੁੱਤ ਘਰਾਂ ਚੋਂ ਕੱਢ ਕੱਢ ਕੇ ਮਾਰਦੇ ਪਏ ਨੇ ਇਹ ਪੰਜਾਬ ਨੂੰ ਇਹਨਾਂ ਨੇ ਇੱਕ ਪੁਲਿਸ ਸਟੇਟ ਬਣਾ ਦਿੱਤਾ ਏ ਮੈਂ ਜ਼ਰੂਰ ਮੰਗ ਕਰੂੰਗਾ ਜੇ ਭਗਵੰਤ ਮਾਨ ਜੀ ਸੱਚੇ ਸੁੱਚੇ ਨੇ ਤੇ ਆ ਜਿਹੜੇ ਦੋ ਮੁੰਡੇ ਮਾਰੇ ਨੇ ਇੰਕਾਊਂਟਰ ਦੇ ਉੱਤੇ ਇਹਨਾਂ ਦੀ ਸੀਬੀ ਇਨਕੁਆਇਰੀ ਕਰਾ ਦੇਣ ਪਤਾ ਲੱਗ ਜਾਊਗਾ ਸਰ ਬੇਅਦਬੀ ਦਾ ਕਾਲ ਹੀ ਪਤਾ ਲੱਗ ਜਾਊਗਾ ਭਗਵੰਤ ਜੀ ਤੁਹਾਨੂੰ ਵੀ ਲੱਗਦਾ ਕਾਨੂੰਨ ਉਸ ਸਮੇਂ ਮੜਨਾ ਚਾਹੀਦਾ ਸੀ ਬਿਲਕੁਲ ਮੜਨਾ ਚਾਹੀਦਾ ਸੀਗਾ ਉਹਨਾਂ ਨੂੰ ਬੁਲਾ ਕੇ ਪੁੱਛੋ ਇਸੇ ਕਰਕੇ ਤੇ ਲੋਕਾਂ ਨੇ ਸਰਕਾਰ ਦਿੱਤੀ ਸੀ ਕਿ ਪਹਿਲਾ ਕਾਂਗਰਸ ناکਾਮ ਰਹੀ ਉਸ ਤੋਂ ਪਹਿਲਾਂ ਕਾਲਜਦਲ ناکਾਮ ਰਹੀ ਇਸੇ ਕਰਕੇ ਉਹਨਾਂ ਨੇ ਸਰਕਾਰ ਬਣਾ ਕੇ ਦਿੱਤੀ ਸੀ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀਗਾ ਸਾਢੇ 3 ਸਾਲ ਚ ਕਿਉਂ ਨਹੀਂ ਕੀਤਾ ਇਹ ਮੇਰਾ ਸਵਾਲ ਆ ਨਾ ਬੇਅਦਭੀਆਂ ਹਾਸਤੇ ਕਾਨੂੰਨ ਬਣਾਇਆ ਸਾਢੇ 3 ਸਾਲ ਚ ਨਾ ਨਸ਼ਾ ਤਸਕਰ ਨੂੰ ਫੜ ਕੇ ਅੰਦਰ ਦਿੱਤਾ ਸਾਢੇ 3 ਸਾਲ ਚ ਅੱਜ ਵੀ ਨਹੀਂ ਦਿੱਤਾ ਕਿਸੇ ਨੂੰ ਨਾ 1000 ਰੁਪਿਆ ਭੈਣ ਨੂੰ ਪੈਨਸ਼ਨ ਮਿਲੀ ਨਾ ਕਰਜ਼ਾ ਮਾਫ ਹੋਇਆ ਗੋਆ ਕੀਆ ਅਮੀਰ ਹੋ ਗਏ ਕੇਜਰੀਵਾਲ ਜੀ ਦੇ ਸਾਰੇ ਮਿੱਤਰੋ ਅਮੀਰ ਹੋ ਗਏ ਤੇ ਇਹਨਾਂ ਲੋਕਾਂ ਨੇ ਆਪਣੇ ਆਪਣੇ ਸਾਰਿਆਂ ਨੇ ਘਰ ਬਣਾ ਲਏ ਨੇ ਇਸ ਤੋਂ ਜ਼ਿਆਦਾ ਤੇ ਪੰਜਾਬ ਨੂੰ ਕੁਝ ਨਹੀਂ ਮਿਲਦਾ ਸਾਹਿਬ ਐਸਐਲ ਲੈ ਕੇ ਬੈਠਕ ਚੱਲ ਰਹੀ ਆ ਦਿੱਲੀ ਦੇ ਵਿੱਚ ਦੋਹਾਂ ਸੂਬਿਆਂ ਦੇ ਮੁੱਖ ਮੰਤਰੀ ਨੇ ਹਰਿਆਣਾ ਦੇ ਵੀ ਤੇ ਪੰਜਾਬ ਦੇ ਵੀ ਨੂੰ ਲੈ ਕੇ ਪਹਿਲਾਂ ਵੀ ਹੱਲ ਹੋਇਆ ਸੀ ਤਾਂ ਵੀ ਉਹ ਤੇ ਦੇਖੋ ਜਿਹੜੇ ਮੁੱਖ ਮੰਤਰੀ ਗੱਲ ਕਰ ਰਹੇ ਮੈਂ ਤੇ ਕੀ ਦੱਸ ਸਕਦਾ ਹੈ ਪ੍ਰਧਾਨ ਸਾਹਿਬ ਨੂੰ ਲੈ ਕੇ ਪ੍ਰਧਾਨ ਸਿੰਧੂ ਨੂੰ ਲੈ ਕੇ ਤਾਂ ਆਦੀ ਗੱਲ ਹੋ ਰਹੀ ਹੈ ਹੋਣੀ ਚਾਹੀਦੀ ਤੁਸੀਂ ਆਪਣੇ ਹੋ ਕਿ ਗੱਲ ਕਰਨੀ ਹੋਣੀ ਚਾਹੀਦੀ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਇਹ ਬਹੁਤ ਸੀਰੀਅਸ ਇਸ਼ੂ ਹੈ ਬਿਲਕੁਲ ਮੈਂ ਕਹਿ ਰਿਹਾ ਸੀਬੀਆਈ ਦੀ ਜਾਂਚ ਹੋਏ ਪਤਾ ਲੱਗ ਜਾਊਗਾ ਇਹ ਸਾਰੇ ਐਕਸਟਰੈਕਸ਼ਨ ਭਗਵੰਤ ਮਾਨ ਜੀ ਦੀ ਸਰਕਾਰ ਖੁਦ ਕਰਾ ਰਹੀ ਆ ਇਹ ਸਾਰੇ ਲੋਕ ਬਾਅਦ ਚ ਬੇਕਸੂਰ ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰ ਰਹੇ ਨੇ ਪਹਿਲਾਂ ਵੀ ਦੋ ਇਹਨਾਂ ਨੇ ਇਸੇ ਤਰ੍ਹਾਂ ਇਨਕਾਊਂਟਰ ਕਰਕੇ ਮੁੰਡੇ ਮਾਰ ਦਿੱਤੇ ਸੀਗੇ ਬੇਕਸੂਰ ਪਿਛਲੇ ਦਿਨਾਂ ਅੱਜ ਬਠਿੰਡੇ ਚੌਕ ਕੇ ਸੀਆਈ ਸਟਾਫ ਨੇ ਮਾਰ ਦਿੱਤਾ ਸੀਗਾ ਪੰਜਾਬ ਨੂੰ ਫਿਰ ਪੁਲਿਸ ਸਟੇਟ ਬਣਾਇਆ ਜਾ ਰਿਹਾ ਏ ਜੋ ਵੈਰਾ ਸੀ ਉਸ ਵੇਲੇ ਦਾ ਜੇ ਉਸ ਵੇਲੇ ਹਾਲਾਤ ਇਸੇ ਤਰ੍ਹਾਂ ਦੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਸੀ ਉਹਦੇ ਰਾਤ ਦੁਆਰਾ ਬਣਾਏ ਜਾ ਰਹੇ ਨੇ ਔਰ ਬੱਚਿਆਂ ਨੂੰ ਮਾਰਿਆ ਜਾ ਰਿਹਾ ਘਰਾਂ ਚੋਂ ਕੱਢ ਕੱਢ ਕੇ ਇਹਦੀ ਜਾਂਚ ਹੋਣੀ ਚਾਹੀਦੀ ਸੀ ਵੀਆਰ ਇਨਕੁਆਇਰੀ ਹੋਈ ਤੇ ਭਗਵੰਤਮਾਨ ਬਾਹਰ ਨਹੀਂ ਆਏਗਾ ਮੇਰੀ ਗੱਲ ਲਿਖ ਕੇ ਰੱਖੋ ਤੁਸੀਂ ਸਰਕਾਰ ਦੇ ਵਿੱਚ ਰਹੇ ਕਾਜੀ ਪਾਜਬਾ ਮੇਰੇ ਉਹਨੂੰ ਕਿਹਾ ਜਾ ਰਿਹਾ ਸੀ ਕਿ ਜਿਨ੍ਹਾਂ ਨੇ ਬਿਆਨੀਆਂ ਕੀਤੀਆਂ ਕਰਾਈਆਂ ਉਹਨਾਂ ਨੂੰ ਸ਼ੈਲਟਰ ਦਿੱਤੀ ਸਰਕਾਰ ਨੇ ਉਸ ਮੌਕੇ ਬਾਦਲ ਦੀ ਸਰਕਾਰ ਸੀ ਕਿ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜੇ ਕਾਰਵਾਈ ਹੋ ਜਾਂਦੀ ਮੋਜੂਦ ਖੜੇ ਜਾਣੀ ਸੀ ਜਿਸ ਤਰ੍ਹਾਂ ਨਸ਼ਾ ਦਿੱਤੇ ਬਾਰੇ ਕਿਹਾ ਜਾ ਰਿਹਾ ਤੇ ਨਸ਼ਾ ਤਸਕਰ ਨੂੰ ਸ਼ੈਲਟਰ ਦਿੱਤੀ ਕਿੰਨੇ ਵਿੱਚ ਅੰਦਰ ਹੈ ਉਹ ਕੋਈ ਨਹੀਂ ਉਹ ਬੰਦੇ ਦੇ ਅੰਦਰ ਜਾਣੇ ਚਾਹੀਦੇ ਜਿਨ੍ਹਾਂ ਨੇ ਸ਼ੈਲਟਰ ਦਿੱਤੀ ਨਹੀਂ ਨਹੀਂ ਸ਼ੈਲਟਰ ਕੀ ਗੱਲ ਪਹਿਲੀ ਗੱਲ ਹੈ ਮਝਿੱਠੀਆਂ ਨੂੰ ਜਿਹੜਾ ਇਹਨਾਂ ਨੇ ਇਹ ਤੇ ਸਭ ਰਲੇ ਹੋਏ ਨੇ ਆਪਸ ਅੰਦਰ ਭਗਵੰਤ ਮਾਨ ਮਝਿੱਠੀਆਂ ਇੱਕੋ ਹੀ ਨੇ ਤੁਸੀਂ ਦੇਖੋ ਗੱਲ ਕਹੀ ਭਗਵੰਤ ਮਾਨ ਨੇ ਮੈਂ ਨਸ਼ਾ ਤਸਕਰ ਅੰਦਰ ਕਰੂੰਗਾ ਗੱਲ ਹੋਈ ਨਸ਼ਾ ਤਸਕਰ ਦੀ ਤੇ ਕੇਸਪਾਤ ਤਾਂ ਢੀਏ ਦਾ ਜਦੋਂ ਥਾਣੀ ਦਾ ਐਸਐਚਓ ਦੇ ਦਬਾਅ ਪੈਂਦਾ ਹੁੰਦਾ ਨਾ ਉਤੋਂ ਉਹ ਕੀ ਕਰਦਾ ਹੁੰਦਾ ਹੈ 755 ਚ ਦੋ ਰਖਸ਼ੇ ਵਾਲੇ ਫੜ ਕੇ ਬੰਦ ਕਰਕੇ ਕੰਮ ਖਤਮ ਕਰ ਦਿੰਦੇ ਨੇ ਭਗਵੰਤ ਮਾਨ ਨੇ ਉਹ ਹੀ ਕੰਮ ਕੀਤਾ ਤੇ ਦੇਰ ਵੀ ਮੰਗਲੇ ਤੇ ਕੀ ਦੱਸੋ ਬਾਈ ਬਾਈ ਮਜੀਠੀਆਂ ਵਗਰ ਤੁਸੀਂ ਕਹਿੰਦੇ ਡਰੱਗ ਡਰੱਗ ਤੇ ਵਾਰ ਡਰੱਗ ਤੇ ਵਾਰ ਡਰੱਗ ਤੇ ਵਾਰ ਵੀ ਡਰੱਗ ਤੇ ਵਾਰ ਹੋਊਗਾ ਕਦੋਂ ਚਾਰ ਪੰਜ ਉਹਨਾਂ ਨੂੰ ਤੁਸੀਂ ਮੁਹਿੰਮ ਚਲਾ ਲਈ ਡਰੱਗ ਤੇ ਵਾਰ ਔਰ ਹੁਣ ਜਿਹੜੀ ਡਰੱਗ ਤੇ ਵਾਰ ਕੀਤਾ ਅਸੀਂ ਮਜੀਠੀਆਂ ਬੰਦ ਕਰਤਾ ਮਜੀਠੀਆਂ ਦੇ ਐਫਆਈਆਰ ਪੜੀ ਤੇ ਉਹ ਡੀਏ ਕੇਸ ਅnder bandh ਕੀਤਾ ਇਹ ਦੋਵੇਂ ਇੱਕੋ ਨੇ ਕੀ ਆ ਕੇਂਦਰ ਕੇਂਦਰ ਮਜੀਠੀਆਂ ਕੋ ਬਚਾਉਣ ਦੀ ਕੋਸ਼ਿਸ਼ ਕਰ ਰਹਾ ਸਰ ਇਹ ਅਮਰੋਦਾ ਦੇ ਬਾਰੇ ਮੈਂ ਨਾਂ ਲੈ ਕੇ ਕਹਿ ਰਿਹਾ ਗਿਰਚੋਂ ਬਦਲ ਤੇ ਸਾਸੀ ਬਦਲੋਂ ਤੇ ਤੁਹਾਨੂੰ ਲੱਗਦੀ ਕਿ ਜਿਨ੍ਹਾਂ ਨੇ ਵਿਆਦਨੀ ਕੀਤੀਆਂ ਕਰਾਈਆਂ ਉਹਨਾਂ ਦੇ ਬੰਦੀਕਾਰ ਬਈ ਉਹਨਾਂ ਦੇ ਬੰਦੀਕਾਰ ਦੀ ਸਨੈਸ਼ਨ ਨਹੀਂ ਕੀਤੀ ਉਹ ਸਰਕਾਰ ਉਹਲੇ ਵੇਰ ਠੀਕ ਆ ਨਹੀਂ ਕੀਤੀ ਤਾਂ ਹੁਣ ਕਾਰਵਾਈ ਕਰਨੀ ਚਾਹੀਦੀ ਏ ਸੀ ਤੇ ਕਹਿ ਰਹੇ ਨਾ ਸਾਢੇ 3 ਸਾਲ ਹੋ ਗਏ ਸਰਕਾਰ ਨੂੰ ਬਈ ਪਹਿਲੀ ਗੱਲ ਹੈ ਸਰਕਾਰ ਤੇ ਵਿਚਾਰਾ ਕੁਝ ਕਰ ਨਹੀਂ ਸਕਦੇ ਸੀ ਕਿਉਂਕਿ ਸਰਕਾਰ ਤੇ ਉਹਨਾਂ ਨੇ ਉੱਤੋਂ ਬੈ ਕੇ ਚਲਾ ਰਹੇ ਸੀ ਦਿੱਲੀ ਵਾਲੇ ਇਸ ਕਰਕੇ ਹੁਣ ਹੋਣੀ ਕੁਝ ਕਰ ਲੈਣ ਸਰ ਜੀ ਸਭਾ ਜੀ ਕੱਲ ਜੋ ਪਾਰਟੀ ਕੇ ਫਰਦਾਨਾ ਆਪੀ ਪਾਰਟੀ ਕੇ ਮੈਂ ਉਹਨਾਂ ਨੇ ਕਹਾ ਕਿ ਗੈਂਗਸਟਰਸ ਹੈ ਉਹਨੂੰ ਕੇਂਦਰ ਸਰਕਾਰ ਬਚਾ ਰਹੀ ਹੈ ਔਰ ਲੋਰਨਸ ਸੁਨੋਈ ਗੁਜਰਾਤ ਦੇ ਜੇਲ੍ਹ ਵਿੱਚ ਬੰਦ ਹੈ ਕਿਉਂ ਨਹੀਂ ਉਹਨੂੰ ਥੋੜਾ ਜਾ ਕੇ ਕੇਂਦਰ ਸਰਕਾਰ ਜੋ ਹੈ ਸਿਰੇ ਤੋਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੇ ਕਿ ਕੋਈ ਨਵੀਂ ਗੱਲ ਨਹੀਂ ਕੀਤੀ ਤੁਸੀਂ ਇਹ ਇਹਨਾਂ ਤਾਂ ਮੋਡਸ ਪ੍ਰਾਂਡੇ ਪੁਰਾਣੀ ਆ ਜਦੋਂ ਸ਼ੀਸ਼ਮੈਲ ਬਣਾਉਣਾ ਸੀਗਾ ਉਦੋਂ ਐਲਜੀ ਨਹੀਂ ਰੋਕ ਸਕਿਆ ਪਰ ਜਦੋਂ ਪੈਨਸ਼ਨ ਦੇਣੀ ਸੀ ਭੈਣਾਂ ਨੂੰ ਉਦੋਂ ਐਲਜੀ ਨਹੀਂ ਰੋਕ ਦਿੱਤਾ ਜਦੋਂ ਸ਼ਰਾਬ ਦੀ ਪਾਲਸੀ ਲੈ ਕੇ ਆਉਣੀ ਸੀ ਜਿਸ ਚ 100 ਕਰੋੜ ਮਿਲਣਾ ਸੀਗਾ ਉਦੋਂ ਐਲਜੀ ਨਹੀਂ ਰੋਕ ਸਕਿਆ ਤੇ ਜਦੋਂ ਸਰ ਸਰ ਸਕੂਲ ਦੀ ਪਾਲਸੀ ਲੈ ਆਉਣੀ ਸੀ ਉਦੋਂ ਕਿਹਨੇ ਐਲਜੀ ਨਹੀਂ ਰੋਕ ਦਿੱਤਾ ਇਹ ਇਹਨਾਂ ਦਾ ਕੰਮ ਆ ਇਹਦਾ ਮਤਲਬ ਇਹ ਮੰਨਦੇ ਭਈ ਨੇ ਨਾ ਵੀ ਇਹ ਤਾਂ ਨਾਕਾਮ ਨੇ ਇਹ ਮੰਨਦੇ ਭਈ ਨੇ ਕਿ ਨਹੀਂ ਸਰਕਾਰ ਚਲਾ ਸਕਰੇ ਨਹੀਂ ਚਲਾ ਰਹੇ ਛੱਡ ਦਿਓ ਆਪੇ ਆ ਕੇ ਕੋਈ ਹੋਰ ਚਲਾ ਲੇਗਾ ਪਰ ਤੁਹਾਡਾ ਤੇ ਪਰਪਸ ਨਾ ਸਰਕਾਰ ਛੱਡਣਾ ਹੈ ਔਰ ਸਰਕਾਰ ਨੂੰ ਲੁੱਟਣਾ ਹੈ ਤੇ ਛੱਡਣੇ ਜੇਲ੍ਹੋਂ ਬਾਹਰ ਕੱਢਨੇ ਪਰਿਵਾਰ ਵਾਲਿਆਂ ਨੇ ਲੋਟ ਮਜਾਇਆ ਨੇ ਮੈਂ ਸਮਝਿਆ ਨਹੀਂ ਉਹਨਾਂ ਨੇ ਕਹਿ ਰਹੇ ਸੀ ਜੀ ਜਿੰਨੇ ਦੇ ਜੀ ਸਟੇਟਮੈਂਟ ਜਿੱਦਾਂ ਗੁਜਰਾਤ ਜ਼ਿਲ੍ਹੇ ਚ ਲਾਰੈਂਸ ਤੇ ਲੈ ਆਉਣ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਚ ਲੈ ਆਉਣ ਵੀ ਲਾਰੈਂਸ ਬਿਸ਼ਨੋਈ ਨੇ ਕੇਸ ਕੀਤੇ ਭਗਵੰਤ ਮਾਨ ਜੀ ਕਿਉਂ ਨਹੀਂ ਲੈ ਕੇ ਆਉਂਦੇ ਉਹਨੂੰ ਲਿਆਉਣ ਤੇ ਇਨਵੈਸਟੀਗੇਸ਼ਨ ਕਰਨ ਕਿੰਨੇ ਰੋਕਿਆ 17218 ਲੱਗਿਆ ਜੀ ਉਹ ਜਿੱਦ ਤੇ ਉਹਨੂੰ ਕਿਸੇ ਹੋਰ ਜ਼ਿਲ੍ਹੇ ਚ ਸ਼ਪੀਨ ਦੀ ਨਹੀਂ ਤੇ ਲਿਆਉਣ ਨਾ ਅਰੈਸਟ ਕਰ ਜੀ ਉਹਨੇ ਐਨੇ ਕ੍ਰਾਈਮ ਦੇਖੋ ਇਸ ਤਰ੍ਹਾਂ ਹੈ ਭਗਵੰਤ ਮਾਨ ਜੀ ਨੂੰ ਮੈਂ ਐਡਰੈਸ ਕਰਕੇ ਕਹਿਦਾ ਜਦੋਂ ਤੁਹਾਡੇ ਤੇ ਰੋਜ਼ ਕ੍ਰਾਈਮ ਕਰਦਾ ਪਿਆ ਹੈ ਲਾਰੈਂਸ ਬਿਸ਼ਨੋਈ ਦਾ ਨਾਮ ਆ ਰਿਹਾ ਰੋਜ਼-ਰੋਜ਼ ਤੇ ਕਿਉਂ ਨਹੀਂ ਲਾਰੈਂਸ ਬਿਓਨ ਨੂੰ ਬਿਸ਼ਨੋਈ ਨੂੰ ਬੁੱਕ ਕਰ ਰਿਹਾ ਕਿਉਂ ਗੈਂਗਸਟਰਸ ਦਾ ਸਾਥ ਦੇ ਰਹੇ ਨੇ ਅਰਵਿੰਦ ਕੇਜਰੀਵਾਲ ਜੀ ਧਾਰ ਜੇਲ੍ਹ ਅੰਦਰ ਇਹਨਾਂ ਦੇ ਕੋਲ ਰਹੀ 10 ਸਾਲ ਤੱਕ ਧਾਰ ਜੇਲ੍ਹ ਚ ਰਿਹਾ ਇਹਨਾਂ ਦੇ ਕੀ ਸਬੰਧ ਨੇ ਗੈਂਗਸਟਰਸ ਨਾਲ ਇਹ ਦੱਸਣ ਔਰ ਉਹੀ ਗੈਂਗਸਟਰਸ ਅੱਜ ਵਾਰ ਕਰਦੇ ਪਏ ਨੇ ਜਿਹੜੇ 10 ਸਾਲ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਤੇ ਧਾਰ ਜੇਲ੍ਹ ਚ ਰਹੇ ਮੈਂ ਕਹਿਣਾ ਚਾਹੁੰਦਾ ਹਾਂ ਅੱਜ ਕਿਉਂ ਉਹਨਾਂ ਲੋਕਾਂ ਨੂੰ ਅਰੈਸਟ ਕਰਕੇ ਪੰਜਾਬ ਚ ਨਹੀਂ ਲਿਆਂਦਾ ਜਾ ਰਿਹਾ ਜੋਨੋ ਕੀ ਨਾਮ ਸਿੱਧੇ ਤਰੀਕੇ ਨਾਲ ਆ ਰਹੇ ਨੇ ਐਕਸਟੋਰਚਨ ਚ ਨਾਮ ਆ ਰਹੇ ਨੇ ਲਾਰੈਂਸ ਬਿਸ਼ਨੋਈ ਦੇ ਮਰਡਰ ਚ ਨਾਮ ਆ ਰਹੇ ਲਾਰੈਂਸ ਬਿਸ਼ਨੋਈ ਦੇ ਲੇਕਿਨ ਇੱਕ ਕੁਰਾਮ ਨੂੰ ਪੁਲਿਸ ਪਕੜ ਕੇ ਨਹੀਂ ਲੈ ਕੇ ਆ ਰਹੀ ਇਹਦਾ ਮਤਲਬ ਪੁਲਿਸ ਹੈਂਡ ਇਨ ਗਲੋਵ ਵਿਦ ਕ੍ਰਿਮੀਨਲਸ ਥੈਂਕ ਯੂ ਥੈਂਕ ਯੂ ਬਹੁਤ ਸਰਕਾਰ ਕੁਤਾਲ ਦੇ ਵਿੱਚ ਨਾ ਦੇ ਨਿਕਲ ਕੇ ਸਾਹਮਣੇ ਆਏ ਨੇ ਅਜੇ ਪੁਰਾਣੇ ਨੇ ਉੱਚੀ ਸਜ਼ਾ ਖਾਂਦੇ ਖਾਂਦੇ ਬੁੱਢੇ ਹੋ ਜਾਣਾ ਇਹਨਾਂ ਨੇ